ਐਸਐਸਪੀ ਨਾਨਕ ਸਿੰਘ ਨੇ ਅੱਜ ਆਪਣਾ ਆਫਦਾ ਸੰਭਾਲ ਲਿਆ ਉਹ ਦੂਜੀ ਵਾਰ ਪਟਿਆਲਾ ਦੇ ਐਸਐਸਪੀ ਬਣੇ ਨੇ ਐਸਐਸਪੀ ਨਾਨਕ ਸਿੰਘ ਨੇ ਆਹੋ ਦਾ ਸੰਭਾਲਦੇ ਹੀ ਆਪਣੇ ਰਾਦੇ ਸਪਸ਼ਟ ਕਰ ਦਿੱਤੇ ਨੇ ਉਹਨਾਂ ਆਹੋ ਦਾ ਸਵਾਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਪਸ਼ਟ ਕੀਤਾ ਕਿ ਨਸ਼ਾ ਸਮਗਲਰਾਂ ਅਤੇ ਗੈਂਗਸਟਰਾਂ ਖਿਲਾਫ ਕਾਰਵਾਈ ਉਹਨਾਂ ਦੀ ਪਹਿਲ ਰਹੇਗੀ ਸਰਜ ਜੋਇਨ ਕੀਤਾਗਾ ਮੈਨੂੰ ਮੁਬਾਰਕੀ ਮੀਡੀਆ ਤੋਂ ਧੰਨਵਾਦ ਜੀ ਸਰ ਕਿਵੇਂ ਦੇ ਜਿਹੜੇ ਹੁਣ ਅਗੇ ਪਲਾਨਸ ਰੱਖੇਗੇ ਸ਼ਹਿਰ ਦੇ ਵਾਸਤੇ ਜਿਲ੍ਹੇ ਦੇ ਵਾਸਤੇ ਇਹ ਪੰਜਾਬ ਸਰਕਾਰ ਦੇ ਜਿਹੜੇ ਆਰਡਰ ਸੀਗੇ ਉਹਨਾਂ ਦੇ ਕੰਪਲਾਈਅੰਸ ਵਿੱਚ ਅੱਜ ਮੈਂ ਇੱਥੇ ਐਸਐਸਪੀ ਪਟਿਆਲਾ ਦਾ ਚਾਰਜ ਲਿਆ ਸੋ ਜਿਹੜੀਆਂ ਸਾਡੀਆਂ ਪ੍ਰਾਇੋਰਟੀਜ਼ ਨੇ ਜਿਹੜੀਆਂ ਮਾਨਯੋਗ ਸੀਐਮ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਤੇ ਡੀਏਜੀਪੀ ਪਟਿਆਲਾ ਨੇ ਜੀ ਵੀ ਬਰੀਫਿੰਗ ਜਿਹੜੀ ਅਕੋਰਡਿੰਗ ਉਹਦੇ ਜਿਹੜਾ ਸਾਡਾ ਹਾਈ ਪ੍ਰਾਇੋਰਟੀ ਹੈ ਉਹ ਡਰੱਗਸ ਹੈ ਕਿ ਡਰੱਗਸ ਦੇ ਖਿਲਾਫ ਐਕਸ਼ਨ ਲਿਆ ਜਾਵੇ ਜਿਹੜੇ ਵੀ ਡਰੱਗਸ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਜਿਹੜਾ ਕੋਈ ਡਰਗ ਅਡਿਕਟ ਹੈ ਉਹਦੀ ਮਦਦ ਕਰਦੇ ਹੋਏ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਵੇ ਤੇ ਉਹਦੀ ਟ੍ਰੀਟਮੈਂਟ ਕਰਾਈ ਜਾਵੇ ਸੈਕੰਡ ਪ੍ਰਾਇੋਰਟੀ ਏਰੀਆ ਸਾਡਾ ਰਹੂਗਾ ਗੈਂਗਸਟਰਸ ਦੇ ਖਿਲਾਫ ਕਿ ਜੇ ਕੋਈ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾਂਦਾ ਤੇ ਉਹਨੂੰ ਟ੍ਰੇਸ ਕੀਤਾ ਜਾਵੇ ਤੇ ਉਸ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ ਬਟ ਜੇ ਇਨ ਕੇਸ ਕੋਈ ਇਹੋ ਜਿਹਾ ਕ੍ਰਾਈਮ ਹੋ ਜਾਂਦਾ ਤੇ ਉਹਨੂੰ ਨਾਲ ਦੀ ਨਾਲ ਟ੍ਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾ ਨਾਲ ਦੀ ਨਾਲ ਇੱਕ ਲਾਅ ਐਂਡ ਆਰਡਰ ਤੇ ਪੂਰਾ ਧਿਆਨ ਰੱਖਿਆ ਜਾਊਗਾ ట్రాਫਿਕ ਵਿਲ ਬੀ ਅ ਫੋਕਸ ਏਰੀਆ ਜਿਹੜਾ ਸਿਟੀ ਦੇ ਵਿੱਚ ਕਿ ਟ੍ਰੈਫਿਕ ਸਾਡਾ ਸਮੂਥ ਫਲੋ ਚੱਲੇ ਟ੍ਰੈਫਿਕ ਦਾ ਕੋਈ ਇਸ਼ੂ ਨਾ ਆਵੇ ਲੋਕਾਂ ਨੂੰ ਜਿਹੜੇ ਕਮਿਊਟ ਕਰਨਾ ਹੈ ਇਧਰ ਉਧਰ ਜਾਣਾ ਹੈ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ਼ੂ ਨਾ ਰਹੇ